ਕਹਿੰਦੀ ਆ, ਡੈਡੀ ਮੈਂ ਕੋਈ ਗੱਲ ਨਹੀਂ, ਘਬਰਾ ਨਾ, ਮੈਂ ਆਪੀ ਤੇਰੀਆਂ ਕਿਸ਼ਤਾਂ ਕੁਸ਼ਤਾਂ ਸਭ ਮੈਂ ਆਪੇ ਹੀ ਲਾਹੂੰਗਾ, ਤੂੰ ਚਿੰਤਾ ਨਾ ਕਰ।
ਹਾਏ ਰੱਬਾ, ਤੈਨੂੰ ਕਿਸੇ ਦਾ ਦੱਸ ਨਹੀਂ ਆਇਆ।
9 ਮਹੀਨੇ ਪਹਿਲਾਂ ਭੇਜਿਆ ਸੀਗਾ, ਤੋਂ ਲੋਨ ਲੂਨ ਕਰਾ ਕੇ ਕਿਸੇ ਦੇ ਰਿਸ਼ਤੇਦਾਰਾਂ ਤੋਂ ਪੈਸੇ ਵਿਆਜ ਤੇ ਫੜ ਕੇ ਭੇਜਿਆ ਸੀਗਾ ਜੀ। ਘੱਟੋ ਘੱਟ 15-18 ਲੱਖ ਰੁਪਈਆ ਹਾਲੇ ਵੀ ਮੇਰੇ ਸਿਰ ਆ। ਚੁੱਪ ਕਰ, ਚੁੱਪ ਕਰ, ਚੁੱਪ ਕਰ। ਕੰਮ ਨੂੰ ਲੈ ਕੇ ਟੈਨਸ਼ਨ ਹੈ ਜੀ, ਉਰੇ ਨੌਕਰੀਆਂ ਨਹੀਂ ਹੈਗੀਆਂ। ਬੋਡੀ ਦਾ ਘੱਟੋ ਘੱਟ ਸਾਡੇ ਅੱਖਾਂ ਸਾਹਮਣੇ ਸੰਸਕਾਰ ਤਾਂ ਕਰ ਸਕੀਏ ਜੀ। ਇਹ ਨਾ ਜੀ ਮੈਂ 9 ਮਹੀਨੇ ਪਹਿਲਾਂ ਭੇਜਿਆ ਸੀਗਾ, ਬੈਂਕ ਤੋਂ ਲੋਨ ਲੂਨ ਕਰਾ ਕੇ ਕਿਸੇ ਦੇ ਰਿਸ਼ਤੇਦਾਰਾਂ ਤੋਂ ਪੈਸੇ ਵਿਆਜ ਤੇ ਫੜ ਕੇ ਭੇਜਿਆ ਸੀਗਾ ਜੀ।
ਕਿੰਨੇ ਪੈਸੇ ਲਏ ਰਿਸ਼ਤੇਦਾਰਾਂ ਤੋਂ ਜੇ ਲੋਨ ਤੇ?
ਘੱਟੋ ਘੱਟ 15-18 ਲੱਖ ਰੁਪਈਆ ਹਾਲੇ ਵੀ ਮੇਰੇ ਸਿਰ ਆ।
ਅੱਛਾ ਜੀ।
ਹਾਂ।
ਤੇ ਪਹਿਲਾਂ ਤੁਸੀਂ ਜਿਹੜਾ ਹੈਗਾ ਆਪਣੀ ਨੂੰਹ ਨੂੰ ਭੇਜਿਆ ਪਹਿਲਾਂ?
ਪਹਿਲਾਂ ਨੂੰਹ ਨੂੰ ਭੇਜਿਆ ਜੀ, ਫਿਰ ਬਾਅਦ ਚੋਂ ਇਹਨੂੰ ਬੇਟੇ ਨੂੰ ਭੇਜਿਆ ਜੀ।
ਅੱਛਾ। ਬੇਟਾ ਕਿੰਨਾ ਟਾਈਮ ਹੋ ਗਿਆ ਸੀ ਗਿਆ ਨੂੰ?
ਇਹਨੂੰ ਹੋ ਗਏ ਸੀਗੇ ਜੀ 9 ਮਹੀਨੇ ਹੋ ਗਏ ਸੀਗੇ ਜੀ ਗਏ ਨੂੰ।
9 ਮਹੀਨੇ। ਅੱਛਾ ਜੀ।
ਹਾਂ।
ਫਿਰ ਹੋਇਆ ਕੀ ਆ ਉੱਥੇ?
ਹੋਇਆ ਇੱਕਦਮ ਅਟੈਕ ਜੀ, ਬਸ ਕੰਮ ਤੇ ਗਿਆ, ਕੰਮ ਤੇ ਜਾ ਕੇ ਉੱਥੇ ਕਹਿੰਦਾ ਨਾਲ ਦੇ ਮੁੰਡੇ ਨੂੰ ਮੈਨੂੰ ਘਬਰਾਹਟ ਹੋ ਰਹੀ ਹੈ, ਘਬਰਾਹਟ ਹੋ ਰਹੀ ਹੈ, ਉਹ ਪੈ ਗਿਆ 10 ਮਿੰਟ, ਉਹਨਾਂ ਨੇ ਐਂਬੂਲੈਂਸ 'ਚ ਹਸਪਤਾਲ ਭੇਜਤਾ, ਹਸਪਤਾਲ ਵਾਲੇ ਕਹਿੰਦੇ ਵੀ ਤੇ ਡੈਡ ਹੈ।
ਹੂੰ। ਕੀ ਕਾਰਨ ਆ ਜਿਹੜੇ ਲਗਾਤਾਰ ਜਿਹੜੇ ਹੈਗੇ ਆ ਮੌਤਾਂ ਹੋ ਰਹੇ ਨੇ ਪੰਜਾਬ ਦੇ ਨੌਜਵਾਨਾਂ ਦੇ?
ਕੰਮ ਨੂੰ ਲੈ ਕੇ ਟੈਨਸ਼ਨ ਹੈ ਜੀ, ਉਰੇ ਨੌਕਰੀਆਂ ਨਹੀਂ ਹੈਗੀਆਂ, ਉੱਥੇ ਜਵਾਕ ਜਾਂਦੇ ਨੇ, ਉੱਥੇ ਟੈਨਸ਼ਨ ਵੀ ਰਹਿੰਦੇ ਵੀ ਕੰਮ ਮਿਲ ਜੇ, ਇੱਧਰ ਵੀ ਕਰ ਲਈਏ, ਦੋ ਪੈਸੇ ਕਮਾ ਲਈਏ, ਇੱਧਰੋਂ ਕਮਾ ਲਈਏ, ਮਾਂ ਬਾਪ ਨੇ ਕਰਜ਼ਾ ਚੱਕ ਕੇ ਸਾਨੂੰ ਭੇਜਿਆ ਹੋਇਆ।
ਹੂੰ। ਹੂੰ। ਤੁਹਾਡੀ ਲਾਸਟ ਗੱਲ ਕਦੋਂ ਹੋਈ ਫਿਰ?
ਸਾਡੀ ਲਾਸਟ ਗੱਲ ਤਾਂ ਕੱਲ੍ਹ ਸਾਨੂੰ 11 ਕੁ ਵਜੇ ਬੱਚਿਆਂ ਨੇ ਦੂਜਿਆਂ ਨੇ ਨਾਲ ਦੇ ਨਹੀਂ ਫੋਨ ਕਰਿਆ।
ਹੂੰ।
ਹਾਂ, ਉਦੋਂ ਪਹਿਲਾਂ ਵਾਲੀ ਰਾਤ ਨੂੰ ਸਾਡੀ ਗੱਲ ਹੋਈ ਤੀ ਬੇਟੇ ਨਾਲ, ਐਨ ਚੰਗਾ ਭਲਾ ਸੀਗਾ।
ਕੀ ਕਹਿੰਦਾ ਸੀ?
ਕਹਿੰਦੀ ਆ, ਡੈਡੀ ਮੈਂ ਕੋਈ ਗੱਲ ਨਹੀਂ, ਘਬਰਾ ਨਾ, ਮੈਂ ਆਪੀ ਤੇਰੀਆਂ ਕਿਸ਼ਤਾਂ ਕੁਸ਼ਤਾਂ ਸਭ ਮੈਂ ਆਪੇ ਹੀ ਲਾਹੂੰਗਾ, ਤੂੰ ਚਿੰਤਾ ਨਾ ਕਰ।
ਕਿ ਇੱਕੇ ਸਹਾਰਾ ਸੀ ਤੁਹਾਡਾ ਬੇਟਾ ਵੀ ਇੱਕੇ ਸੀ, ਤੁਹਾਨੂੰ ਵੀ ਆਸਾਂ ਸੀਆਂ ਪੂਰੀ ਵੀ ਜਿਹੜਾ ਇੱਕ ਵਾਰੀ ਪੈਰਾਂ 'ਤੇ ਖੜਾ ਕਰ ਦਈਏ, ਬੁਢਾਪੇ ਦਾ ਸਹਾਰਾ ਬਣੂ।
ਇਕੱਲਾ ਬੇਟਾ ਸੀਗਾ ਜੀ, ਇਹੀ ਸਹਾਰਾ ਸੀ। ਹਾਂਜੀ ਹਾਂਜੀ ਹਾਂਜੀ, ਬੁਢਾਪੇ ਦਾ ਸਹਾਰਾ ਬਣੂਗਾ ਜੀ, ਹੋਰ ਹੈ ਵੀ ਕੌਣ ਹੈ ਜੀ, ਇਕੱਲਾ ਤਾਂ ਹੈਗਾ ਸੀਗਾ ਜੀ।
ਹੂੰ। ਤੁਹਾਡੀ ਰਿਟਾਇਰਮੈਂਟ ਵੀ ਨੇੜੇ ਆ।
ਹਾਂ, ਮੇਰੀ ਰਿਟਾਇਰਮੈਂਟ 27 'ਚ ਹੈ ਜੀ।
27 'ਚ ਫਿਰ ਪੈਸੇ ਵੀ ਨਹੀਂ ਦੇ ਰਹੀ ਸਰਕਾਰ ਤਾਂ ਰਿਟਾਇਰਮੈਂਟ ਦੀ।
ਕੁਛ ਵੀ ਨਹੀਂ ਜੀ, ਨਾ ਸਾਨੂੰ ਪੈਨਸ਼ਨ, ਨਾ ਲੈਣਾ ਨਾ ਦੇਣਾ, 20-25 ਹਜ਼ਾਰ ਤੇ ਮੜ ਕੁੱਟੀ ਜਾਂਦੇ ਨੇ, ਕਦੇ ਮਲੇਰਕੋਟਲੇ ਵਗ ਜਾਓ, ਕਦੇ ਕਿਤੇ ਵਗ ਜਾਓ, ਕਦੇ ਕਿਤੇ ਵਗ ਜਾਓ।
ਫਿਰ ਹੁਣ ਘਰ ਦੇ ਵਿੱਚ ਤਾਂ ਸੱਥਰ ਵਿਛ ਗਿਆ, ਇੱਕ ਇੱਕ ਜਿਹੜਾ ਅੱਖਾਂ ਦਾ ਤਾਰਾ ਸੀ ਉਹ ਵੀ ਚਲਾ ਗਿਆ।
ਹਾਂਜੀ ਹਾਂਜੀ।
ਹੁਣ ਕੀ ਮੰਗ ਕਰਦੇ ਤੁਸੀਂ?
ਮੰਗ ਕਰਦੇ ਜੀ ਸਰਕਾਰ ਤੋਂ, ਸਾਡਾ ਇੱਥੇ ਬੋਡੀ ਦਾ ਘੱਟੋ ਘੱਟ ਸਾਡੇ ਅੱਖਾਂ ਸਾਹਮਣੇ ਸੰਸਕਾਰ ਤਾਂ ਕਰ ਸਕੀਏ ਜੀ, ਇੰਨਾ ਕੁ ਤਾਂ ਸਰਕਾਰ ਸਾਡਾ ਕਰ ਦੇਵੇ ਜੀ।
ਹੂੰ।
ਸਭ ਤੋਂ ਵੱਡਾ ਘਾਟਾ ਨਾ ਪੂਰਾ ਹੋਣ ਵਾਲਾ ਇਹ ਸੁਖਦੇਵ ਸਿੰਘ ਜੀ ਨੂੰ ਲੱਗਿਆ। ਇਹਨਾਂ ਦਾ ਬੇਟਾ ਸਾਲ ਕੁ ਪਹਿਲਾਂ ਜੇ ਗਿਆ ਸੀ, ਪਹਿਲਾਂ ਇਹਨਾਂ ਨੇ ਨੂੰਹ ਭੇਜੀ, ਉਹ ਤੋਂ ਬਾਅਦ ਬੇਟਾ ਭੇਜਿਆ। ਫਾਈਨੈਂਸ਼ਲੀ ਤੌਰ ਤੇ ਇਹ ਬੜਾ ਵਿਚਾਰਾ ਗਰੀਬ ਆਦਮੀ ਆ, ਹੋਮਗਾਰਡ ਦਾ ਮੁਲਾਜ਼ਮ ਆ। ਮੈਨੂੰ ਅੱਜ ਪਤਾ ਲੱਗਿਆ ਵੀ ਇਹਨਾਂ ਨੂੰ ਪੈਨਸ਼ਨ ਵੀ ਨਹੀਂ ਮਿਲਦੀ ਹੈਗੀ। ਕਰਜ਼ੇ ਦੇ ਪੈਸੇ ਚੱਕ ਕੇ ਇਹਨਾਂ ਨੇ ਭੇਜਿਆ ਤੀ ਤੇ ਸਾਲ ਕੁ ਨੂੰ ਹੋਇਆ ਸੀਗਾ, 28 29 ਸਾਲ ਦੀ ਬੱਚੇ ਦੀ ਅਜੇ ਉਮਰ ਤੀ ਤੇ ਕੰਮ ਤੇ ਗਿਆ ਸੁਬਾਹ ਉੱਠ ਕੇ, ਉੱਥੇ ਨਾਲ ਦੇ ਬੱਚਿਆਂ ਨੂੰ ਕਹਿੰਦਾ ਮੈਨੂੰ ਘਬਰਾਹਟ ਹੋਈ ਆ ਤੇ 15-20 ਮਿੰਟ ਬਾਅਦ ਉਹਦੀ ਡੈਥ ਹੋ ਗਈ ਆ ਤੇ ਘੰਟੇ ਬਾਅਦ ਹਸਪੀਟਲ ਵਾਲਿਆਂ ਨੇ ਡਿਕਲੇਅਰ ਕਰਤਾ ਵੀ ਉਹਦੀ ਡੈਥ ਹੋਈ ਆ। ਅਸੀਂ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੇ ਇਸ ਤਰ੍ਹਾਂ ਦੇ ਕੇਸ ਨੇ, ਜਿਨ੍ਹਾਂ ਦੇ ਮਾਂ-ਬਾਪਾਂ ਦਾ ਬੁਢੇਪੇ ਦਾ ਸਹਾਰਾ ਬੱਚੇ ਹੁੰਦੇ ਨੇ, ਜਦੋਂ ਉਹ ਚਲੇ ਜਾਂਦੇ ਨੇ, ਉਹਨਾਂ ਦਾ ਰੋਟੀ ਦਾ ਕੋਈ ਸਾਧਨ ਨਹੀਂ, ਤੇ ਉਹ ਇਹਨਾਂ ਨੂੰ ਸਰਕਾਰਾਂ ਨੂੰ ਇਹਨਾਂ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ। ਇਹਨਾਂ ਦੀ ਥੋੜ੍ਹੀ ਬਾਹਲੀ ਪੈਨਸ਼ਨ ਜਿੰਨੀ ਵੀ ਕਰ ਸਕਦੀ ਆ ਸਰਕਾਰ, ਦੇਣਾ ਚਾਹੀਦਾ। ਤੇ ਜਿਹੜੇ ਬਾਹਰਲੇ ਬੱਚਿਆਂ ਨਾਲ ਇਹ ਘਟਨਾ ਵਾਪਰਦੀਆਂ ਨੇ, ਉਹਨਾਂ ਦੇ ਪਰਿਵਾਰਾਂ ਨੂੰ ਕੋਈ ਸਪੈਸ਼ਲ ਇਹਨਾਂ ਦੀ ਸਕੀਮ ਚਲਾ ਕੇ ਇਹਨਾਂ ਦੀ ਮਾਲੀ ਮਦਦ ਕਰਨੀ ਚਾਹੀਦੀ ਹੈ।
ਇਕਲੌਤਾ ਪੁੱਤਰ ਸੀ, ਬੜੀਆਂ ਆਸਾਂ ਸੀ, ਬੁਢਾਪੇ ਦਾ ਸਹਾਰਾ ਬਣੇਗਾ, ਸਾਰੀ ਪੂੰਜੀ ਲਾਤੀ।
ਪੈਸੇ ਵੱਲੋਂ ਤਾਂ ਜਿਵੇਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਜੀ, ਇਹਨੇ ਵਿਆਜ ਤੇ ਚੱਕ ਕੇ ਪੈਸੇ ਦਿੱਤੇ ਤੀ ਜੀ, ਤੇ ਹੁਣ ਇਹਦਾ ਉਹੀ ਸਹਾਰਾ ਤੇ ਉਹੀ ਚਲਿਆ ਗਿਆ। ਸਰਕਾਰ ਅੱਗੇ ਬੇਨਤੀ ਕਰਦੇ ਹਾਂ ਵੀ ਇਹਨਾਂ ਨੂੰ ਕੋਈ ਗ੍ਰਾਂਟ ਸਪੈਸ਼ਲ ਜੋ ਕੋਈ ਦੇ ਸਕਦੇ ਨੇ ਜਾਂ ਜਿਹੜੀ ਵੀ ਮਾਲੀ ਮਦਦ ਕਰ ਸਕਦੇ ਨੇ, ਇਹਨਾਂ ਨੂੰ ਕਰਨੀ ਚਾਹੀਦੀ ਆ, ਕਿਉਂਕਿ ਮੁੰਡੇ ਦਾ ਜਿਹੜਾ ਡੈਡੀ ਹੈ ਸੁਖਦੇਵ ਸਿੰਘ ਆ, ਇਹ ਹੋਮਗਾਰਡ ਦੀ ਮੁਲਾਜ਼ਮ ਹੈ, ਇਹ ਹੈਂਡੀਕੈਪਟ ਆ ਜੀ, ਆਪ ਹੀ ਕੰਮ ਕਰਨ ਜੋਗਾ ਨਹੀਂ। ਥੋੜ੍ਹੇ ਦਿਨਾਂ ਤੱਕ ਇਹਦੀ ਪਿਲਸਣ ਆ ਮੇਰੇ ਖਿਆਲ ਥੋੜ੍ਹੇ ਟਾਈਮ ਲਈ, ਸਾਲ 2 ਸਾਲ ਤੱਕ ਜੇ ਪਿਲਸਣ ਤੇ ਆ ਜਾਂਦਾ, ਉਹ ਸਰਕਾਰ ਇਹਨਾਂ ਨੂੰ ਦੇ ਨਹੀਂ ਰਹੀ। ਇਹਨਾਂ ਬੁਢੇਪੇ ਦੇ ਵਿੱਚ ਇਹਨਾਂ ਨੂੰ ਕੋਈ ਰੁਜ਼ਗਾਰ ਦਾ ਸਾਧਨ ਨਹੀਂ। ਸਰਕਾਰ ਨੂੰ ਬੇਨਤੀ ਕਰਦੇ ਇਹਨਾਂ ਦੀ ਮਾਲੀ ਮਦਦ ਕੀਤੀ ਜਾਵੇ ਜੀ।
ਇੱਕ ਤਾਂ ਉਹ ਵੀ ਹੈਂਡੀਕੈਪਟ ਨੇ, ਕੰਮ ਵੀ ਕਰ ਸਕਦੇ?
ਹਾਂਜੀ ਹਾਂ, ਹੈਂਡੀਕੈਪਟ ਨੇ ਜੀ। ਮੈਂ ਦੱਸਿਆ ਵੀ ਇਹਨਾਂ ਨੂੰ ਕੋਈ ਸਪੈਸ਼ਲ ਜੇ ਕੋਈ ਗ੍ਰਾਂਟ ਆ, ਉਹ ਦਿੱਤੀ ਜਾਵੇ। ਜਿਹੜਾ ਇਹ ਘਾਟਾ ਪੈ ਗਿਆ ਜੀ, ਉਹ ਤਾਂ ਪੂਰਾ ਚਲੋ ਨਾ ਤੁਸੀਂ ਕਰ ਸਕਦੇ ਹੋ, ਨਾ ਸਰਕਾਰਾਂ ਕਰ ਸਕਦੇ ਨੇ, ਉਹ ਤਾਂ ਹੋ ਗਿਆ। ਪਰ ਜਿਹੜੀ ਅਸੀਂ ਇਨਸਾਨੀਅਤ ਤੌਰ ਦੇ ਨਾਤੇ ਸਰਕਾਰ ਇਹਦੀ ਮਦਦ ਕਰ ਸਕਦੇ ਨੇ, ਉਹ ਇਹਨਾਂ ਨੂੰ ਜ਼ਰੂਰ ਕਰਨੀ ਚਾਹੀਦੀ ਹੈ। ਜਿਹੜਾ ਇਹਨਾਂ ਨੇ ਪੈਸਾ ਲੈ ਕੇ 25 30 ਲੱਖ ਰੁਪਈਆ ਬੱਚੇ ਦੇ ਨਾਂ ਬਾਹਰ ਭੇਜੇ ਤੇ ਉਹ ਜਿਹਦਾ ਦੇਣਾ ਲੈਣਾ ਉਹ ਤਾਂ ਦੇ ਸਕਣ। ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਜੀ।
ਤੇ ਜਿਵੇਂ ਡੈੱਡ ਬੋਡੀ ਆ, ਇਹ ਕੀ ਮੰਗ ਕਰਦੇ ਹੋ?
ਮੰਗ ਤਾਂ ਪਹਿਲੀ ਤਾਂ ਇਹਨਾਂ ਦੀ ਇਹ ਹੈ ਜੀ, ਜੇ ਡੈੱਡ ਬੋਡੀ ਉਰੇ ਆ ਸਕਦੇ ਆ ਤਾਂ ਸਰਕਾਰਾਂ ਲੈ ਕੇ ਆਉਣ ਜੀ। ਉਹਨਾਂ ਦਾ ਦੁਨਿਆਵੀ ਹੱਕ ਬਣਦਾ। ਜਦੋਂ ਸਾਡੀਆਂ ਵੋਟਾਂ ਦੇ ਨਾਲ ਸਰਕਾਰਾਂ ਬਣਦੀਆਂ ਨੇ, ਜੇ ਦੁੱਖ ਸੁੱਖ ਕਿਤੇ ਪੈਂਦਾ ਤਾਂ ਸਾਡਾ ਮਾਈ ਬਾਪ ਜਿਹੜਾ ਹੁੰਦਾ ਉਹ ਸਰਕਾਰਾਂ ਹੀ ਹੁੰਦੀਆਂ ਨੇ। ਆਮ ਬੰਦਾ ਇਹ ਡੈੱਡ ਬੋਡੀ ਲਿਆ ਨਹੀਂ ਸਕਦਾ, ਸਰਕਾਰਾਂ ਹੀ ਲਿਆ ਸਕਦੀਆਂ ਨੇ। ਅਸੀਂ ਸਾਡੇ ਸੀਐਮ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਪੂਰੀ ਮਦਦ ਕਰਕੇ ਇਹਨਾਂ ਦੀ ਜਲਦੀ ਤੋਂ ਜਲਦੀ ਬੱਚੇ ਡੈੱਡ ਬੋਡੀ ਲਿਆਂਦੀ ਜਾਵੇ, ਜਿਹਦੇ ਨਾਲ ਮਾਂ ਬਾਪ ਉਹਦਾ ਆਖਰੀ ਵਾਰੀ ਦਾ ਚਿਹਰਾ ਦੇਖਣ ਤੇ ਉਹਦਾ ਸੰਸਕਾਰ ਆਪਣੇ ਹੱਥੀਂ ਕਰਕੇ ਤੇ ਆਪਣਾ ਜੋ ਉਹਨਾਂ ਨੂੰ ਮਨ ਨੂੰ ਸ਼ਾਂਤੀ ਮਿਲੇ ਵੀ ਚਲੋ ਜਾਂਦੀ ਵਾਰੀ ਤਾਂ ਬੱਚੇ ਦੀ ਚਿਹਰਾ ਦੇਖ ਲਿਆ, ਉਹ ਇਹਨਾਂ ਦੇ ਪੂਰੀ ਆਸ ਕੀਤੀ ਜਾਵੇ ਜੀ।